23 ਜਨਵਰੀ ਨੂੰ ਕੀ ਕੁਝ ਹੋਇਆ ਸੀ ਖਾਸ, ਜਿਸ ਨੇ ਬਣਾ ਦਿੱਤਾ ਇਤਿਹਾਸ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The TV NRI ਤੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੇ 23 ਜਨਵਰੀ ਨੂੰ ਇਤਿਹਾਸ ਬਣਾ ਦਿੱਤਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 23 ਜਨਵਰੀ ਦੇ ਵਿੱਚ ਕਿਹੜੀਆਂ ਕੁਝ ਖਾਸ ਗੱਲਾਂ ਹੋਈਆਂ ਸੀ ਜਿਸ ਨੇ ਭਾਰਤ ਦੇ ਇਤਿਹਾਸ ਦੇ ਵਿੱਚ ਉਹ ਦਰਜ ਹੋ ਚੁੱਕਾ ਹੈ, ਤੇ ਆਓ ਮਾਰਦੇ ਹਾਂ ਇੱਕ ਇੱਕ ਕਰਕੇ ਇਸ ਗੱਲਾਂ ਤੇ ਝਾਤੀ। ਸਭ ਤੋਂ ਪਹਿਲਾਂ ਗੱਲ ਕਰੀਏ 1897 ਦੀ। ਇਸ ਦਿਨ ਆਜ਼ਾਦੀ ਘੁਲਾਟੀਏ ਨੇਤਾਜੀ ਸੁਭਾਸ਼ ਚੰਦਰ ਬੋਸ ਦਾ ਜਨਮ ਹੋਇਆ ਸੀ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਦੇਸ਼ ਦੀ ਸੇਵਾ ਦੇ ਵਿੱਚ ਕੱਢ ਦਿੱਤੀ ਅਤੇ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਵਿੱਚ ਵੱਡੀ ਭੂਮਿਕਾ ਵੀ ਨਿਭਾਈ। 23 ਜਨਵਰੀ 1926 ਬਾਲ ਠਾਕਰੇ ਜੀ ਦਾ ਜਨਮ ਦਿਨ, ਜਿਨ੍ਹਾਂ ਨੂੰ ਬਾਲਾ ਸਾਹਿਬ ਠਾਕਰੇ ਵੀ ਕਿਹਾ ਜਾਂਦਾ ਹੈ। ਇੱਕ ਭਾਰਤੀ ਸਿਆਸਤਦਾਨ ਸੀ ਜਿਨ੍ਹਾਂ ਨੇ ਸ਼ਿਵ ਸੈਨਾ ਦੀ ਸਥਾਪਨਾ ਕੀਤੀ। 23 ਜਨਵਰੀ 1977 ਜਨਤਾ ਪਾਰਟੀ ਦੀ ਸਥਾਪਨਾ ਕੀਤੀ ਗਈ। ਇਹ ਪਾਰਟੀ ਇੰਦਰਾ ਗਾਂਧੀ ਦੇ ਵਿਰੁੱਧ ਆਮ ਚੋਣਾਂ ਲੜਨ ਲਈ ਬਾਕੀ ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਮਿਲ ਕੇ ਬਣਾਈ ਗਈ ਸੀ, ਜਿਸ ਦਾ ਨਾਮ ਜਨਤਾ ਪਾਰਟੀ ਰੱਖਿਆ ਗਿਆ। 23 ਜਨਵਰੀ 2009 ਫਿਲਮਾਂ ਅਤੇ ਟੀਵੀ ਪ੍ਰੋਗਰਾਮਾਂ ਵਿੱਚ ਨਸ਼ਾ ਦਿਖਾਉਣ ਤੇ ਲਗਾਈ ਗਈ ਪਾਬੰਦੀ ਨੂੰ ਹਟਾ ਦਿੱਤਾ ਗਿਆ। 2005 ਵਿੱਚ ਫਿਲਮ ਨਿਰਦੇਸ਼ਕ ਮਹੇਸ਼ ਭੱਟ ਨੇ ਫਿਲਮਾਂ ਵਿੱਚ ਨਸ਼ੇ ਤੇ ਪਾਬੰਦੀ ਲਗਾਉਣ ਵਾਲੇ ਐਕਟ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਦਾਇਰ ਕੀਤੀ, ਜਿਸ ਤੋਂ ਬਾਅਦ ਉਸ ਪਟੀਸ਼ਨ ਦੇ ਆਧਾਰ ਤੇ ਦਿੱਲੀ ਹਾਈ ਕੋਰਟ ਨੇ 23 ਜਨਵਰੀ 2009 'ਚ ਫਿਲਮਾਂ ਦੇ ਵਿੱਚ ਨਸ਼ਾ ਦਿਖਾਉਣ ਤੇ ਲੱਗੀ ਪਾਬੰਦੀ ਨੂੰ ਹਟਾ ਦਿੱਤਾ। ਨਾਲ ਹੀ ਇਹ ਵੀ ਨਿਰਦੇਸ਼ ਦਿੱਤੇ ਗਏ ਕਿ ਸਕਰੀਨ ਤੇ ਪੜ੍ਹਨਯੋਗ ਫੌਂਟ ਵਿੱਚ ਇੱਕ ਸਿਹਤ ਚੇਤਾਵਨੀ ਸਕਰੋਲ ਯਾਨੀ ਪੱਟੀ ਹੋਣੀ ਚਾਹੀਦੀ ਹੈ, ਜਿਸ ਵਿੱਚ ਲਿਖਿਆ ਹੋਣਾ ਚਾਹੀਦਾ ਹੈ ਕਿ ਨਸ਼ਾ ਸ਼ਰਾਬ ਜਾਨਲੇਵਾ ਹੈ ਅਤੇ ਇਸ ਦੇ ਨਾਲ ਕੈਂਸਰ ਹੋ ਸਕਦਾ ਹੈ। ਇਹ ਸੀ ਭਾਰਤ ਦੇ ਇਤਿਹਾਸ ਦੇ ਵਿੱਚ 23 ਜਨਵਰੀ ਦਾ ਦਿਨ। ਕੀ ਕੁਝ ਖਾਸ ਗੱਲਾਂ ਹੋਈਆਂ ਸੀ, ਅਸੀਂ ਤੁਹਾਨੂੰ ਦੱਸਿਆ, ਤੇ ਇਸੇ ਦੇ ਨਾਲ ਜੁੜੇ ਰਹੋ ਵਧੇਰੀ ਖਬਰਾਂ ਦੇ ਲਈ The TV NRI ਦੇ ਨਾਲ। 23 ਜਨਵਰੀ ਨੂੰ ਕੀ ਕੁਝ ਹੋਇਆ ਸੀ ਖਾਸ, ਜਿਸ ਨੇ ਬਣਾ ਦਿੱਤਾ ਇਤਿਹਾਸ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The TV NRI ਤੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੇ 23 ਜਨਵਰੀ ਨੂੰ ਇਤਿਹਾਸ ਬਣਾ ਦਿੱਤਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 23 ਜਨਵਰੀ ਦੇ ਵਿੱਚ ਕਿਹੜੀਆਂ ਕੁਝ ਖਾਸ ਗੱਲਾਂ ਹੋਈਆਂ ਸੀ ਜਿਸ ਨੇ ਭਾਰਤ ਦੇ ਇਤਿਹਾਸ ਦੇ ਵਿੱਚ ਉਹ ਦਰਜ ਹੋ ਚੁੱਕਾ ਹੈ, ਤੇ ਆਓ ਮਾਰਦੇ ਹਾਂ ਇੱਕ ਇੱਕ ਕਰਕੇ ਇਸ ਗੱਲਾਂ ਤੇ ਝਾਤੀ। ਸਭ ਤੋਂ ਪਹਿਲਾਂ ਗੱਲ ਕਰੀਏ 1897 ਦੀ। ਇਸ ਦਿਨ ਆਜ਼ਾਦੀ ਘੁਲਾਟੀਏ ਨੇਤਾਜੀ ਸੁਭਾਸ਼ ਚੰਦਰ ਬੋਸ ਦਾ ਜਨਮ ਹੋਇਆ ਸੀ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਦੇਸ਼ ਦੀ ਸੇਵਾ ਦੇ ਵਿੱਚ ਕੱਢ ਦਿੱਤੀ ਅਤੇ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਵਿੱਚ ਵੱਡੀ ਭੂਮਿਕਾ ਵੀ ਨਿਭਾਈ। 23 ਜਨਵਰੀ 1926 ਬਾਲ ਠਾਕਰੇ ਜੀ ਦਾ ਜਨਮ ਦਿਨ, ਜਿਨ੍ਹਾਂ ਨੂੰ ਬਾਲਾ ਸਾਹਿਬ ਠਾਕਰੇ ਵੀ ਕਿਹਾ ਜਾਂਦਾ ਹੈ। ਇੱਕ ਭਾਰਤੀ ਸਿਆਸਤਦਾਨ ਸੀ ਜਿਨ੍ਹਾਂ ਨੇ ਸ਼ਿਵ ਸੈਨਾ ਦੀ ਸਥਾਪਨਾ ਕੀਤੀ। 23 ਜਨਵਰੀ 1977 ਜਨਤਾ ਪਾਰਟੀ ਦੀ ਸਥਾਪਨਾ ਕੀਤੀ ਗਈ। ਇਹ ਪਾਰਟੀ ਇੰਦਰਾ ਗਾਂਧੀ ਦੇ ਵਿਰੁੱਧ ਆਮ ਚੋਣਾਂ ਲੜਨ ਲਈ ਬਾਕੀ ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਮਿਲ ਕੇ ਬਣਾਈ ਗਈ ਸੀ, ਜਿਸ ਦਾ ਨਾਮ ਜਨਤਾ ਪਾਰਟੀ ਰੱਖਿਆ ਗਿਆ। 23 ਜਨਵਰੀ 2009 ਫਿਲਮਾਂ ਅਤੇ ਟੀਵੀ ਪ੍ਰੋਗਰਾਮਾਂ ਵਿੱਚ ਨਸ਼ਾ ਦਿਖਾਉਣ ਤੇ ਲਗਾਈ ਗਈ ਪਾਬੰਦੀ ਨੂੰ ਹਟਾ ਦਿੱਤਾ ਗਿਆ।
2005 ਵਿੱਚ ਫਿਲਮ ਨਿਰਦੇਸ਼ਕ ਮਹੇਸ਼ ਭੱਟ ਨੇ ਫਿਲਮਾਂ ਵਿੱਚ ਨਸ਼ੇ ਤੇ ਪਾਬੰਦੀ ਲਗਾਉਣ ਵਾਲੇ ਐਕਟ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਦਾਇਰ ਕੀਤੀ, ਜਿਸ ਤੋਂ ਬਾਅਦ ਉਸ ਪਟੀਸ਼ਨ ਦੇ ਆਧਾਰ ਤੇ ਦਿੱਲੀ ਹਾਈ ਕੋਰਟ ਨੇ 23 ਜਨਵਰੀ 2009 'ਚ ਫਿਲਮਾਂ ਦੇ ਵਿੱਚ ਨਸ਼ਾ ਦਿਖਾਉਣ ਤੇ ਲੱਗੀ ਪਾਬੰਦੀ ਨੂੰ ਹਟਾ ਦਿੱਤਾ। ਨਾਲ ਹੀ ਇਹ ਵੀ ਨਿਰਦੇਸ਼ ਦਿੱਤੇ ਗਏ ਕਿ ਸਕਰੀਨ ਤੇ ਪੜ੍ਹਨਯੋਗ ਫੌਂਟ ਵਿੱਚ ਇੱਕ ਸਿਹਤ ਚੇਤਾਵਨੀ ਸਕਰੋਲ ਯਾਨੀ ਪੱਟੀ ਹੋਣੀ ਚਾਹੀਦੀ ਹੈ, ਜਿਸ ਵਿੱਚ ਲਿਖਿਆ ਹੋਣਾ ਚਾਹੀਦਾ ਹੈ ਕਿ ਨਸ਼ਾ ਸ਼ਰਾਬ ਜਾਨਲੇਵਾ ਹੈ ਅਤੇ ਇਸ ਦੇ ਨਾਲ ਕੈਂਸਰ ਹੋ ਸਕਦਾ ਹੈ। ਇਹ ਸੀ ਭਾਰਤ ਦੇ ਇਤਿਹਾਸ ਦੇ ਵਿੱਚ 23 ਜਨਵਰੀ ਦਾ ਦਿਨ। ਕੀ ਕੁਝ ਖਾਸ ਗੱਲਾਂ ਹੋਈਆਂ ਸੀ, ਅਸੀਂ ਤੁਹਾਨੂੰ ਦੱਸਿਆ, ਤੇ ਇਸੇ ਦੇ ਨਾਲ ਜੁੜੇ ਰਹੋ ਵਧੇਰੀ ਖਬਰਾਂ ਦੇ ਲਈ The TV NRI ਦੇ ਨਾਲ।